YouTube channel ਦੇ ਵਿੱਚ ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਇਕਾਂਗੀ ਕਰ ਰਹੇ ਹਾਂ, ਇਕਾਂਗੀ ਹੈਗੀ ਹੈ ਅਪਮਾਨ, ਅਪਮਾਨ ਇਕਾਂਗੀ ਹੈ। ਤੇ ਇਸ ਵੀਡੀਓ ਦੇ ਵਿੱਚ ਆਪਾਂ ਅਪਮਾਨ ਇਕਾਂਗੀ ਦਾ ਜਿਹੜੇ ਕਿ ਇਹ ਸੁਰਜੀਤ ਸਿੰਘ ਸੇਠੀ ਦੀ ਇਕਾਂਗੀ ਆ। ਇਸ ਦੇ ਵਿੱਚ ਆਪਾਂ ਇਸ ਇਕਾਂਗੀ ਦਾ ਵਿਸ਼ਾ ਵਸਤੂ, ਸਾਰ ਤੇ ਇਸ ਦੇ ਪਾਤਰ ਤੇ ਇਸ ਦੇ ਸ਼ਾਰਟ ਕੁਐਸਚਨ ਆਨਸਰ ਕਰਾਂਗੇ। ਹਾਂਜੀ, ਅਪਮਾਨ ਇਕਾਂਗੀ ਦੇ ਵਿੱਚ ਹੈ ਕਿ ਇੱਕ ਬਹੁਤ ਖੂਬਸੂਰਤ ਜਿਹੜੀ ਲੜਕੀ ਹੁੰਦੀ ਹੈ, ਠੀਕ ਹੈ, ਉਹਦੀ ਮਾਂ ਉਹਦੀ ਖੂਬਸੂਰਤੀ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਕਰਦੀ ਹੈ ਤੇ ਉਹਦੀ ਮੈਰਿਜ ਹੋ ਜਾਂਦੀ ਹੈ, ਬਟ ਉਹਦਾ ਪਤੀ ਜਿਹੜੇ ਕਿ ਉਹਦੀ ਖੂਬਸੂਰਤੀ ਦੀ ਪ੍ਰਸ਼ੰਸਾ ਨਹੀਂ ਕਰਦਾ, ਤਾਂ ਉਹਨਾਂ ਦੀ ਆਪਸ 'ਚ ਨਹੀਂ ਬਣਦੀ। ਫਿਰ ਉਹ ਐਂਡ ਦੇ ਵਿੱਚ ਜਿਹੜੇ ਕਿ ਆਪਣੇ ਚਿਹਰੇ ਨੂੰ ਖਰਾਬ ਕਰ ਲੈਂਦੀ ਹੈ, ਠੀਕ ਹੈ, ਜਲਾ ਲੈਂਦੀ ਹੈ। ਤਾਂ ਫਿਰ ਉਹਦਾ ਪਤੀ ਕੀ ਕਹਿੰਦਾ ਵੀ ਇਹ ਹੁਣ ਬਹੁਤ ਬਦਸੂਰਤ ਹੋ ਗਈ, ਪਹਿਲਾਂ ਕਿੰਨੀ ਸੋਹਣੀ ਸੀ। ਇਹੀ ਇਸ ਸਟੋਰੀ ਦੇ ਵਿੱਚ ਹੈ। ਹਾਂਜੀ, ਲੜਕੀ ਦਾ ਨਾਮ ਸੀ ਸੁਸ਼ਮਾ। ਸੁਸ਼ਮਾ ਬਹੁਤ ਖੂਬਸੂਰਤ ਕੁੜੀ ਸੀ। ਉਸਦੀ ਸੁੰਦਰਤਾ ਉਸਦੇ ਕਾਲਜ ਵਾਕਫਾਂ, ਭਾਵ ਕਿ ਉਹਦੇ ਜਾਣਕਾਰੂ ਤੇ ਰਿਸ਼ਤੇਦਾਰਾਂ ਵਿੱਚ ਧੂਮਾਂ ਪਾਈਆਂ ਹੋਈਆਂ ਸੀ ਉਹਦੀ ਖੂਬਸੂਰਤੀ ਨੇ, ਸੁੰਦਰਤਾ ਨੇ। ਉਹ ਕਾਲਜ ਦੇ ਵਿੱਚ ਨਾਟਕਾਂ, ਸਮਾਗਮਾਂ ਤੇ ਖੇਡਾਂ ਦੀ ਜਾਨ ਸਮਝੀ ਜਾਂਦੀ ਸੀ। ਉਹਦੀ ਮਾਂ ਉਹਨੂੰ ਪਰੀਆਂ ਤੋਂ ਵੀ ਵੱਧ ਖੂਬਸੂਰਤ ਕਹਿੰਦੀ ਸੀ। ਤਾਂ ਉਹ MA ਤੱਕ ਪੜ੍ਹੀ ਹੋਈ ਸੀ ਤੇ ਕਾਲਜ ਦੇ ਵਿੱਚ ਪੜ੍ਹਦਿਆਂ ਹੀ ਵਿਪਨ ਜਿਹੜਾ ਉਹਦਾ ਪਤੀ ਸੀ, ਵਿਪਨ ਨੇ ਉਹਨੂੰ ਪਸੰਦ ਕੀਤਾ ਤੇ ਦੋਵਾਂ ਦਾ ਵਿਆਹ ਹੋ ਗਿਆ। ਵਿਪਨ ਇੱਕ ਬੁੱਧੀਜੀਵੀ ਲਿਖਾਰੀ ਸੀ, ਭਾਵ ਕਿ ਉਹ ਰਾਈਟਰ ਸੀ ਤੇ ਹਰ ਸਮੇਂ ਕਿਤਾਬਾਂ ਦੇ ਵਿੱਚ ਹੀ ਖੋਇਆ ਰਹਿੰਦਾ ਸੀ। ਤੇ ਦੂਜੇ ਪਾਸੇ ਜਿਹੜੀ ਸੁਸ਼ਮਾ ਸੀ, ਉਹ ਚੰਗੀ ਬੁੱਧੀ ਤੇ ਅਕਲ ਦੀ ਮਾਲਕ ਨਹੀਂ ਸੀ। ਵਿਪਨ ਉਹਦੀ ਸੁੰਦਰਤਾ ਦੀ ਉਹਦੀ ਇੱਛਾ ਦੇ ਅਨੁਸਾਰ ਜਿਹੜੀ ਕਿ ਉਹਦੀ ਪ੍ਰਸ਼ੰਸਾ ਨਹੀਂ ਸੀ ਕਰਦਾ, ਉਹਦੀ ਤਾਰੀਫ ਨਹੀਂ ਸੀ ਕਰਦਾ ਤੇ ਉਹਦੀ ਸੁੰਦਰਤਾ ਨਾਲ ਪਿਆਰ ਵੀ ਨਹੀਂ ਸੀ ਕਰਦਾ ਵਿਪਨ ਸੁਸ਼ਮਾ ਦੀ ਸੁੰਦਰਤਾ ਦੇ ਨਾਲ। ਸੁਸ਼ਮਾ ਚਾਹੁੰਦੀ ਸੀ ਕਿ ਉਹਦਾ ਪਤੀ ਹਰ ਸਮੇਂ ਉਹਦੀ ਸੁੰਦਰਤਾ ਨੂੰ ਪਿਆਰ ਕਰੇ, ਪਰ ਵਿਪਨ ਚਾਹੁੰਦਾ ਸੀ ਕਿ ਉਹਦੀ ਪਤਨੀ ਉਸ ਦੀ ਤਰ੍ਹਾਂ ਬੁੱਧੀਮਾਨ ਹੋਵੇ। ਉਹ ਸੁਸ਼ਮਾ ਨੂੰ ਬੁੱਧੀਹੀਨ ਤੇ ਬੇਅਕਲ ਸਮਝਦਾ ਸੀ। ਬੇਅਕਲ ਸਮਝ ਕੇ ਸਮਝਣ ਲੱਗਿਆ ਤੇ ਉਹਨੂੰ ਨਫ਼ਰਤ ਕਰਨ ਲੱਗਿਆ ਤੇ ਉਹ ਤੋਂ ਦੂਰ ਰਹਿਣ ਲੱਗ ਗਿਆ। ਤਾਂ ਸੁਸ਼ਮਾ ਦੇ ਨੇੜੇ ਰਹਿਣ ਨਾਲੋਂ ਇਕੱਲਾ ਰਹਿਣਾ ਪਸੰਦ ਕਰਦਾ ਸੀ ਵਿਪਨ। ਤਾਂ ਉਹਨਾਂ ਵਿਚਕਾਰ ਦਿਨ ਰਾਤ ਜਿਹੜੇ ਕਿ ਝਗੜਾ ਰਹਿਣ ਲੱਗਿਆ। ਫਿਰ ਵਿਪਨ ਰਾਤ ਨੂੰ ਦੇਰ ਨਾਲ ਘਰ ਆਉਣ ਲੱਗਿਆ। ਸੁਸ਼ਮਾ ਤੇ ਵਿਪਨ ਦੇ ਝਗੜੇ ਦੀ ਖਬਰ ਇੱਕ ਗੁਆਂਢਣ ਦੇ ਰਾਹੀਂ ਸੁਸ਼ਮਾ ਦੀ ਬੀਜੀ ਨੂੰ ਪਹੁੰਚੀ, ਭਾਵ ਕਿ ਸੁਸ਼ਮਾ ਦੀ ਮਦਰ ਨੂੰ ਪਹੁੰਚੀ। ਤਾਂ ਉਹ ਅੰਮ੍ਰਿਤਸਰ ਦੇ ਵਿੱਚ ਆਪਣੀ ਧੀ ਦੇ ਘਰ ਆਈ। ਸੁਸ਼ਮਾ ਨੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਦੇ ਝਗੜੇ ਦਾ ਮੂਲ ਕਾਰਨ ਜਿਸ ਸੁੰਦਰਤਾ ਦੀ ਵੀ ਤੁਸੀਂ ਬਹੁਤ ਜ਼ਿਆਦਾ ਤਾਰੀਫ ਕਰਦੇ ਸੀ, ਉਹਨੇ ਆਪਣੀ ਮਦਰ ਨੂੰ ਦੱਸਿਆ, ਮਾਂ ਨੂੰ ਦੱਸਿਆ ਕਿ ਜਿਹੜੀ ਸੁੰਦਰਤਾ ਦਾ ਅਹਿਸਾਸ ਤੁਸੀਂ ਉਹਨਾਂ ਨੂੰ ਸਭ ਤੋਂ ਪਹਿਲਾਂ ਕਰਾਇਆ ਸੀ, ਵਿਪਨ ਉਸੇ ਸੁੰਦਰਤਾ ਦਾ ਨਿਰਾਦਰ ਕਰ ਰਿਹਾ ਤੇ ਉਹ ਇਸ ਨਿਰਾਦਰ ਨੂੰ ਬਰਦਾਸ਼ਤ ਨਹੀਂ ਕਰ ਸਕਦੀ ਕਿ ਉਹਦੇ ਪਤੀ ਜਿਹੜੀ ਕਿ ਉਹਦੀ ਖੂਬਸੂਰਤੀ ਦੀ ਪ੍ਰਸ਼ੰਸਾ ਨਹੀਂ ਕਰਦਾ। ਤਾਂ ਫਿਰ ਬੀਜੀ ਇਸ ਝਗੜੇ ਨੂੰ ਜਿਹੜੀ ਕਿ ਮਾਮੂਲੀ ਜਿਹਾ ਝਗੜਾ ਸਮਝਦੀ ਸੀ, ਤਾਂ ਸੌਣ ਦਾ ਵੇਲਾ ਹੋ ਜਾਣ ਕਰਕੇ ਆਰਾਮ ਕਰਨ ਲਈ ਦੂਜੇ ਕਮਰੇ 'ਚ ਚਲੀ ਜਾਂਦੀ ਹੈ।
ਇਸ ਤੋਂ ਪਿੱਛੋਂ ਵਿਪਨ ਦੀ ਜਿਹੜੀ ਭੈਣ ਹੁੰਦੀ ਹੈ ਨੀਨਾ, ਉਹ ਆਉਂਦੀ ਹੈ। ਘਰ ਪਹੁੰਚਣ 'ਤੇ ਉਹਨੂੰ ਪਤਾ ਲੱਗਦਾ ਕਿ 10-15 ਦਿਨਾਂ ਤੋਂ ਉਹਦਾ ਭਰਾ ਜਿਹੜੀ ਕਿ ਰਾਤ ਨੂੰ ਦੇਰ ਨਾਲ ਘਰ ਆਉਂਦਾ। ਅਤੇ ਕੁਛ ਗੱਲਾਂ ਬਾਤਾਂ ਦੇ ਵਿੱਚੋਂ ਸੁਸ਼ਮਾ ਆਪਣੀ ਜਿਹੜੀ ਨਨਾਣ ਨੂੰ ਪੁੱਛਦੀ ਹੈ ਕਿ ਜਿਹੜਾ ਮੁੰਡਾ ਉਸਨੇ ਦੇਖਿਆ, ਕਿ ਉਹ ਇੱਕ ਦੂਜੇ ਨੂੰ ਪਸੰਦ ਕਰਦੇ ਨੇ? ਤਾਂ ਨੀਨਾ ਹਾਂ ਦੇ ਵਿੱਚ ਉੱਤਰ ਦਿੰਦੀ ਹੈ ਅਤੇ ਉਹ ਦੱਸਦੀ ਹੈ ਕਿ ਉਸਦਾ ਹੋਣ ਵਾਲਾ ਪਤੀ ਉਸਦੀ ਸੁੰਦਰਤਾ ਨੂੰ ਬਹੁਤ ਪਿਆਰ ਕਰਦਾ ਅਤੇ ਉਸਦੀਆਂ ਅੱਖਾਂ, ਗਰਦਨ ਅਤੇ ਹੋਠਾਂ ਦੀ ਲੱਖਾਂ ਲੱਖਾਂ ਜਿਹੜੀ ਸਿਫਤਾਂ ਕਰਦਾ। ਅਤੇ ਸੁਸ਼ਮਾ ਉਸਨੂੰ ਖੁਸ਼ਕਿਸਮਤ ਕਹਿੰਦੀ ਹੈ ਅਤੇ ਕਹਿੰਦੀ ਹੈ ਕਿ ਉਸ ਨਾਲ ਜ਼ਰੂਰ ਉਹ ਵਿਆਹ ਕਰਾਵੇ। ਫਿਰ ਸੁਸ਼ਮਾ ਉਸਨੂੰ ਵਿਪਨ ਦੇ ਨਾਲ ਆਪਣੇ ਝਗੜੇ ਬਾਰੇ ਦੱਸਦੀ ਹੈ। ਤਾਂ ਨੀਨਾ ਸੁਸ਼ਮਾ ਦੀ ਸੁੰਦਰਤਾ ਦੀ ਪ੍ਰਸ਼ੰਸਾ ਕਰਦੀ ਹੈ ਅਤੇ ਕਹਿੰਦੀ ਹੈ ਕਿ ਉਹ ਭਰਾ ਨੂੰ ਸਮਝਾਵੇਗੀ, ਪਰ ਸੁਸ਼ਮਾ ਕਹਿੰਦੀ ਹੈ ਕਿ ਉਹ ਨਹੀਂ ਸਮਝੇਗਾ। ਉਹਨਾਂ ਦੀ ਤਾਂ ਹੀ ਨਿਭ ਸਕਦੀ ਹੈ ਜੇ ਉਹ ਸੁੰਦਰਤਾ ਦੀ ਤੋਹੀਨ ਬਰਦਾਸ਼ਤ ਕਰਦੀ ਰਹੇ। ਪਰ ਇਸ ਹੇਠੀ ਦੇ ਨਾਲੋਂ ਵੀ ਉਹਨੂੰ ਇਹ ਸਮਝਦੇ ਸੀ ਕਿ ਇਹ ਮੇਰੀ ਹੇਠੀ ਹੇਠੀ ਹੋ ਰਹੀ ਹੈ, ਵੀ ਜਦੋਂ ਮੇਰੀ ਸੁੰਦਰਤਾ ਦੀ ਤਾਰੀਫ ਨਹੀਂ ਕਰਦਾ, ਉਹ ਆਪਣੀ ਸੁੰਦਰਤਾ ਨੂੰ ਖਤਮ ਕਰ ਦੇਣਾ ਹੀ ਚੰਗਾ ਸਮਝਦੀ ਹੈ, ਸੁਸ਼ਮਾ ਕਹਿੰਦੀ ਆਪਣੀ ਨਨਾਣ ਨੂੰ। ਤਾਂ ਨੀਨਾ ਉਹਨੂੰ ਇਹੋ ਜਿਹੀਆਂ ਗੱਲਾਂ ਨਾ ਕਰਨ ਲਈ ਕਹਿੰਦੀ ਹੈ ਅਤੇ ਫਿਰ ਸੌਣ ਦੇ ਲਈ ਚਲੀ ਜਾਂਦੀ ਹੈ। ਇਸ ਤੋਂ ਪਿੱਛੋਂ ਵਿਪਨ ਆ ਜਾਂਦਾ, ਤਾਂ ਵਿਪਨ ਨੂੰ ਪਤਾ ਲੱਗਦਾ ਕਿ ਉਹਦੀ ਸੱਸ ਅਤੇ ਭੈਣਾਂ ਆਈਆਂ ਹੋਈਆਂ ਨੇ ਜਿਹੜੇ ਕਿ ਸੌਂ ਚੁੱਕੀਆਂ ਨੇ। ਵਿਪਨ ਸੁਸ਼ਮਾ ਨੂੰ ਪੁੱਛਦਾ ਕਿ ਸੁੱਤੀ ਕਿਉਂ ਨਹੀਂ? ਤਾਂ ਉਹ ਕਹਿੰਦੀ ਹੈ ਕਿ ਉਹ ਸੋਚਦੀ ਸੀ ਕਿ ਸ਼ਾਇਦ ਉਹਨੂੰ ਉਸਦੀ ਜ਼ਰੂਰਤ ਹੋਵੇ। ਤਾਂ ਵਿਪਨ ਉੱਤਰ ਦਿੰਦਾ ਕਿ ਉਹਨੂੰ ਉਸਦੀ ਕੋਈ ਜ਼ਰੂਰਤ ਨਹੀਂ ਹੈਗੀ। ਸੁਸ਼ਮਾ ਕਹਿੰਦੀ ਹੈ ਕਿ ਉਹ ਸਮਝ ਗਈ ਹੈ ਕਿ ਉਸਦੀ ਜਵਾਨੀ ਅਤੇ ਸੁੰਦਰਤਾ ਦੀ ਉਸਨੂੰ ਕੋਈ ਜ਼ਰੂਰਤ ਨਹੀਂ, ਇਸ ਕਰਕੇ ਇਹ ਚੀਜ਼ਾਂ ਉਸ ਕੋਲ ਨਹੀਂ ਰਹਿਣਗੀਆਂ। ਵਿਪਨ ਕਹਿੰਦਾ ਉਸਨੇ ਉਸ ਨਾਲ ਝਗੜਾ ਵਧਾਉਣ ਲਈ ਆਪਣੀ ਮਾਂ ਨੂੰ ਬੁਲਾਇਆ, ਪਰ ਸੁਸ਼ਮਾ ਇਸ ਦੋਸ਼ ਤੋਂ ਇਨਕਾਰ ਕਰਦੀ ਕਿ ਉਹਨੂੰ ਨਹੀਂ ਬੁਲਾਇਆ। ਵਿਪਨ ਕਹਿੰਦਾ ਕਿ ਉਹ ਉਸਨੂੰ ਬੁੱਧੀਹੀਨ ਅਤੇ ਬੇਅਕਲੀ ਨਾਲ ਸਖਤ ਘ੍ਰਿਣਾ। ਸੁਸ਼ਮਾ ਉੱਤਰ ਦਿੰਦੀ ਹੈ ਕਿ ਉਹ ਆਪਣੀ ਸੁੰਦਰਤਾ ਦਾ ਨਿਰਾਦਰ ਬਰਦਾਸ਼ਤ ਨਹੀਂ ਕਰ ਸਕਦੀ ਅਤੇ ਉਹ ਇਸ ਨੂੰ ਹਮੇਸ਼ਾ ਲਈ ਖਤਮ ਕਰ ਦਊਗੀ। ਵਿਪਨ ਉਸਨੂੰ ਕਹਿੰਦਾ ਕਿ ਉਸ ਤੋਂ ਵੱਖਰੀ ਰਹਿਣਾ ਸ਼ੁਰੂ ਕਰ ਦੇਵੇ, ਉਹ ਉਹਨੂੰ ਉਹਦਾ ਖਰਚਾ ਦੇ ਦੂਗਾ ਵੀ ਉਹ ਅਲੱਗ ਰਹਿਣਾ ਸ਼ੁਰੂ ਕਰ ਦੇ। ਤਾਂ ਸੁਸ਼ਮਾ ਕਹਿੰਦੀ ਹੈ ਕਿ ਉਹਨੂੰ ਖਰਚੇ ਦੀ ਕੋਈ ਜ਼ਰੂਰਤ ਨਹੀਂ, ਉਹਨੂੰ ਨੌਕਰੀ ਮਿਲ ਸਕਦੀ ਹੈ, ਪਰ ਉਹ ਰਹੇਗੀ ਉਹਦੇ ਘਰ ਦੇ ਵਿੱਚ ਹੀ। ਇਹ ਸੁਣ ਕੇ ਵਿਪਨ ਕਹਿੰਦਾ ਕਿ ਉਹ ਘਰ ਛੱਡ ਕੇ ਚਲਾ ਜਾਵੇਗਾ। ਤਾਂ ਇਸ ਤਰ੍ਹਾਂ ਦੇਰ ਤੱਕ ਝਗੜਾ ਹੁੰਦਾ ਰਹਿੰਦਾ। ਕੁਝ ਦੇਰ ਤੱਕ ਸੁਸ਼ਮਾ ਅੰਦਰ ਚਲੀ ਜਾਂਦੀ ਹੈ, ਤਾਂ ਵਿਪਨ ਆਪਣੀਆਂ ਕਿਤਾਬਾਂ ਫਰੋਲਣ ਲੱਗ ਜਾਂਦਾ। ਤਾਂ ਉਹ ਇੱਕ ਕਿਤਾਬ ਦੇ ਵਿੱਚੋਂ ਪੜ੍ਹਦਾ ਕਿ ਜੇ ਪਤੀ ਪਤਨੀ ਦੇ ਇੱਕੋ ਜਿਹੇ ਸੁਪਨੇ ਹੋਣ, ਇੱਕੋ ਜਿਹੇ ਵਿਚਾਰ ਹੋਣ, ਇੱਕੋ ਜਿਹੀਆਂ ਖਾਹਿਸ਼ਾਂ ਅਤੇ ਇੱਕੋ ਜਿਹਾ ਬੌਧਿਕ ਪੱਧਰ ਹੋਵੇ, ਤਾਂ ਉਹਨਾਂ ਦਾ ਘਰ ਸਵਰਗ ਬਣ ਜਾਂਦਾ। ਫਿਰ ਉਹ ਸੁਸ਼ਮਾ ਦੀ ਬੁੱਧੀਹੀਨਤਾ ਅਤੇ ਬੇਅਕਲੀ ਬਾਰੇ ਸੋਚਦਾ। ਇੰਨੇ ਨੂੰ ਨੌਕਰਾਣੀ ਆਸ਼ਾ, ਠੀਕ, ਉਹਨਾਂ ਦੇ ਘਰ ਨੌਕਰਾਣੀ ਹੁੰਦੀ ਆਸ਼ਾ, ਉਹ ਚੀਕਾਂ ਮਾਰਦੀ ਹੋਈ ਬਾਹਰ ਆਉਂਦੀ ਹੈ ਤਾਂ ਦੱਸਦੀ ਹੈ ਕਿ ਸੁਸ਼ਮਾ ਨੇ ਆਪਣਾ ਮੂੰਹ ਸਟੋਵ ਉੱਤੇ ਸਾੜ ਲਿਆ। ਤਾਂ ਨੀਨਾ ਵੀ ਘਬਰਾਈ ਹੋਈ ਆਉਂਦੀ ਹੈ ਅਤੇ ਵਿਪਨ ਤੋਂ ਡਾਕਟਰ ਨੂੰ ਟੈਲੀਫੋਨ ਕਰਵਾਉਂਦੀ ਹੈ ਅਤੇ ਨੀਨਾ ਦੱਸਦੀ ਹੈ ਕਿ ਸੁਸ਼ਮਾ ਦੀ ਹਾਲਤ ਬਹੁਤ ਖਰਾਬ ਆ। ਵਿਪਨ ਜਾ ਕੇ ਸੁਸ਼ਮਾ ਨੂੰ ਦੇਖਦਾ ਤਾਂ ਝਟਪਟ ਬਾਹਰ ਆ ਜਾਂਦਾ। ਤਾਂ ਉਹ ਕਹਿੰਦਾ ਕਿ ਉਹ ਸੁਸ਼ਮਾ ਦੇ ਸੜੇ ਹੋਏ ਚਿਹਰੇ ਨੂੰ ਨਹੀਂ ਦੇਖ ਸਕਦਾ, ਵੀ ਜਿਹੜਾ ਅੱਗ ਦੇ ਨਾਲ ਝੁਲਸਿਆ ਗਿਆ। ਨੀਨਾ ਉਸਨੂੰ ਸੁਸ਼ਮਾ ਦੇ ਕੋਲ ਬੈਠਣ ਲਈ ਆਖਦੀ ਆ, ਪਰ ਉਹ ਕਹਿੰਦਾ ਕਿ ਉਹ ਪਛਾਣੀ ਵੀ ਨਹੀਂ ਜਾਂਦੀ, ਉਹ ਕਿੰਨੀ ਸੋਹਣੀ ਸੀ।
ਉਹ ਆਪਣੇ ਆਪ ਨੂੰ ਫਿਰ ਦੋਸ਼ੀ ਸਮਝਦਾ ਕਿ ਅਤੇ ਪਾਗਲਾਂ ਵਾਂਗ ਬੋਲਦਾ ਕਿ ਉਹ ਆਪਣੇ ਆਪ ਨੂੰ ਸੁਸ਼ਮਾ ਦੀ ਬਰਬਾਦੀ ਦਾ ਕਾਰਨ ਸਮਝਦਾ। ਇਹ ਤਾਂ ਹੈਗਾ ਇਹਦਾ ਸਾਰ। ਅਤੇ ਹੁਣ ਜੇ ਵਿਸ਼ਾ ਵਸਤੂ, ਠੀਕ ਹੈ, ਵਿਸ਼ਾ ਵਸਤੂ ਦੇ ਵਿੱਚ ਸਿਰਫ ਸੈਕਿੰਡ ਪੈਰਾ ਤੁਸੀਂ ਉਹ ਹੁੰਦਾ, ਬਾਕੀ ਸਾਰੇ ਹੁੰਦਾ। ਹਾਂਜੀ, ਅਪਮਾਨ ਇਕਾਂਗੀ ਵਿੱਚ ਇਕਾਂਗੀਕਾਰ ਨੇ ਡੂੰਘੀ ਮਨੋਵਿਗਿਆਨਿਕ ਸਮੱਸਿਆ ਨੂੰ ਪੇਸ਼ ਕੀਤਾ ਅਤੇ ਉਸਨੇ ਇੱਕ ਪਾਸੇ ਬੌਧਿਕ ਰੁਚੀਆਂ ਵਾਲੇ ਪਤੀ ਅਤੇ ਦੂਜੇ ਪਾਸੇ ਆਪਣੀ ਸੁੰਦਰਤਾ ਦਾ ਅਪਮਾਨ ਨਾ ਸਹਿਣ ਵਾਲੀ ਪਤਨੀ ਦੇ ਮਾਨਸਿਕ ਦਵੰਦ ਅਤੇ ਉਹਦੇ ਵਿੱਚੋਂ ਪੈਦਾ ਹੋਏ ਦੁਖਾਂਤ ਨੂੰ ਪੇਸ਼ ਕੀਤਾ। ਅਤੇ ਇਕਾਂਗੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸੁਸ਼ਮਾ ਇੱਕ ਬਹੁਤ ਹੀ ਸੁੰਦਰ ਕੁੜੀ ਹੈ ਅਤੇ ਉਹਦੀ ਸੁੰਦਰਤਾ ਉਸਦੇ ਕਾਲਜ ਵਾਕਫਾਂ, ਭਾਵ ਕਿ ਜਾਣਕਾਰਾਂ, ਰਿਸ਼ਤੇਦਾਰਾਂ ਵਿੱਚ ਧੂਮਾਂ ਪਾਈਆਂ ਹੋਈਆਂ ਨੇ। ਉਹ ਕਾਲਜ ਦੇ ਵਿੱਚ ਨਾਟਕਾਂ, ਸਮਾਗਮਾਂ ਅਤੇ ਖੇਡਾਂ ਦੀ ਜਾਨ ਸਮਝੀ ਜਾਂਦੀ ਸੀ। ਉਸਦੀ ਮਾਂ ਉਹਨੂੰ ਪਰੀਆਂ ਤੋਂ ਵੀ ਵੱਧ ਖੂਬਸੂਰਤ ਕਹਿੰਦੀ ਸੀ। ਤਾਂ ਇਹ ਕਾਲਜ ਦੇ ਵਿੱਚ ਪੜ੍ਹਦਾ, ਵਿਪਨ ਨੇ ਉਹਨੂੰ ਪਸੰਦ ਕੀਤਾ, ਅੱਗੇ ਦੋਵਾਂ ਦਾ ਵਿਆਹ ਹੋ ਗਿਆ। ਅੱਗੇ ਸਾਰੀ ਉਹੀ ਆ ਜੂਗੀ ਸਟੋਰੀ ਜਿਹੜੀ ਆਪਾਂ ਨੇ ਪੜ੍ਹੀ ਆ ਹੁਣ। ਐਂਡ ਦੇ ਵਿੱਚ ਤੁਸੀਂ ਇਹ ਜ਼ਰੂਰ ਲਿਖਣਾ ਕਿ ਇਸ ਤਰ੍ਹਾਂ ਇਹ ਇਕਾਂਗੀ ਦਾ ਵਿਸ਼ਾ ਮਨੋਵਿਗਿਆਨਿਕ, ਬੌਧਿਕ ਅਤੇ ਮਹੱਤਵਪੂਰਨ ਹੈ, ਠੀਕ ਹੈ। ਹਾਂਜੀ, ਅੱਗੇ ਇਸ ਦੇ ਪਾਤਰ ਦੇ ਵਿੱਚੋਂ ਪਹਿਲਾਂ ਆ ਜਾਊਗਾ ਸੁਸ਼ਮਾ। ਸੁਸ਼ਮਾ ਇਕਾਂਗੀ ਦੀ ਮੁੱਖ ਪਾਤਰ ਹੈ ਅਤੇ ਉਹ ਇੱਕ ਖੂਬਸੂਰਤ ਮੁਟਿਆਰ ਆ। ਉਹ MA ਤੱਕ ਪੜ੍ਹੀ ਹੋਈ ਆ। ਵਿਪਨ ਉਹਦਾ ਪਤੀ ਹੈ ਅਤੇ ਡਿੰਪੂ ਉਹਦਾ ਲੜਕਾ ਅਤੇ ਉਸਦੀ ਮਾਂ ਅੰਮ੍ਰਿਤਸਰ ਦੇ ਵਿੱਚ ਰਹਿੰਦੀ ਹੈ ਅਤੇ ਨੀਨਾ ਉਹਦੀ ਨਨਾਣ ਆ ਅਤੇ ਉਹਦਾ ਪਤੀ ਉਹਦੀ ਇੱਛਾ ਦੇ ਅਨੁਸਾਰ ਉਹਦੀ ਸੁੰਦਰਤਾ ਨੂੰ ਪਿਆਰ ਨਹੀਂ ਕਰਦਾ, ਜਿਸ ਕਰਕੇ ਉਹ ਵਿਆਹੁਤਾ ਜੀਵਨ ਤੋਂ ਨਿਰਾਸ਼ ਹੁੰਦੀ ਹੈ ਅਤੇ ਆਪਣਾ ਮੂੰਹ ਸਟੋਵ ਉੱਤੇ ਸਾੜ ਲੈਂਦੀ ਹੈ। ਉਹਨੂੰ ਆਪਣੀ ਸੁੰਦਰਤਾ ਉੱਪਰ ਮਾਣ ਕਰਨ ਵਾਲੀ ਅਤੇ ਉਹਦਾ ਨਿਰਾਦਰ ਨਾ ਬਰਦਾਸ਼ਤ ਕਰ ਸਕਣ ਵਾਲੀ, ਪਤੀ ਦੀ ਇੱਜ਼ਤ ਕਰਨ ਵਾਲੀ ਵਿਆਹੁਤਾ ਜੀਵਨ ਤੋਂ ਦੁਖੀ, ਬੁੱਧੀਹੀਣ ਅਤੇ ਬੇਅਕਲ ਹੈ, ਠੀਕ ਹੈ, ਬੁੱਧੀਹੀਣ ਅਤੇ ਬੇਅਕਲ ਹੈ। ਅੱਗੇ ਹੈ ਹੈਡਿੰਗ, ਆਪਣੀ ਸੁੰਦਰਤਾ ਉੱਪਰ ਮਾਣ ਕਰਨ ਵਾਲੀ ਅਤੇ ਉਸਦਾ ਨਿਰਾਦਰ ਨਾ ਬਰਦਾਸ਼ਤ ਕਰ ਸਕਣ ਵਾਲੀ। ਹਾਂਜੀ, ਉਹਨੂੰ ਆਪਣੀ ਸੁੰਦਰਤਾ ਉੱਪਰ ਮਾਣ ਸੀ ਅਤੇ ਉਹਦੇ ਜਮਾਤਣਾ, ਜਮਾਤੀ, ਉਹਦੇ ਵਾਕਫ ਭਾਵ ਕਿ ਜਾਣਕਾਰ ਰਿਸ਼ਤੇਦਾਰ ਸਭ ਜਣੇ ਉਹਦੀ ਸੁੰਦਰਤਾ ਦੀ ਪ੍ਰਸ਼ੰਸਾ ਕਰਦੇ ਸੀ ਅਤੇ ਉਹ ਸਮਝਦੀ ਸੀ ਕਿ ਵਿਪਨ ਨੇ ਉਸਦੀ ਸੁੰਦਰਤਾ ਕਰਕੇ ਆਪਣਾ ਉਹਨੂੰ ਜੀਵਨ ਸਾਥੀ ਚੁਣਿਆ ਅਤੇ ਉਮਰ ਭਰ ਉਸਦੀ ਸੁੰਦਰਤਾ ਦੀ ਪ੍ਰਸ਼ੰਸਾ ਕਰਦਾ ਰਹੂਗਾ। ਪਰ ਜਦੋਂ ਦੇਖਦੀ ਕਿ ਵਿਪਨ ਉਹਦੀ ਸੁੰਦਰਤਾ ਦਾ ਅਪਮਾਨ ਕਰਦਾ, ਤਾਂ ਉਹ ਇਸ ਅਪਮਾਨ ਨੂੰ ਨਾ ਬਰਦਾਸ਼ਤ ਕਰਦੀ ਹੋਈ ਆਪਣਾ ਮੂੰਹ ਸਟੋਵ ਉੱਤੇ ਸਾੜ ਲੈਂਦੀ ਹੈ। ਪਤੀ ਦੀ ਇੱਜ਼ਤ ਕਰਨ ਵਾਲੀ, ਹਾਂਜੀ, ਉਹ ਗੁੱਸੇ ਵਿੱਚ ਭਾਵੇਂ ਪਤੀ ਦੀਆਂ ਗੱਲਾਂ ਦਾ ਬਰਾਬਰ ਉੱਤਰ ਦਿੰਦੀ ਹੈ, ਪਰ ਉਹ ਕਹਿੰਦੀ ਹੈ ਕਿ ਮੈਂ ਵੀ ਕਹਿ ਸਕਦੀ ਹਾਂ ਕਿ ਮੈਨੂੰ ਤੁਹਾਡੀ ਬੁੱਧੀ ਅਤੇ ਅਕਲ ਵਿੱਚ ਰਤੀ ਵੀ ਦਿਲਚਸਪੀ ਨਹੀਂ, ਪਰ ਨਹੀਂ, ਮੈਂ ਇਸ ਤਰ੍ਹਾਂ ਦੀ ਨੀਵੀਂ ਗੱਲ ਨਹੀਂ ਕਰਾਂਗੀ। ਮੇਰੇ ਦਿਲ ਵਿੱਚ ਅਜੇ ਵੀ ਤੁਹਾਡੇ ਲਈ ਇੱਜ਼ਤ ਹੈ। ਵਿਆਹੁਤਾ ਜੀਵਨ ਤੋਂ ਦੁਖੀ, ਉਹ ਵਿਪਨ ਦੁਆਰਾ ਆਪਣੀ ਸੁੰਦਰਤਾ ਦਾ ਨਿਰਾਦਰ ਹੁੰਦਾ ਦੇਖ ਕੇ, ਘਰ ਵਿੱਚ ਹਰ ਸਮੇਂ ਲੜਾਈ ਝਗੜਾ ਹੁੰਦਾ ਦੇਖ ਕੇ ਵਿਆਹੁਤਾ ਜੀਵਨ ਤੋਂ ਬਹੁਤ ਦੁਖੀ ਹੈ ਅਤੇ ਆਪਣੀ ਸੁੰਦਰਤਾ ਤੇ ਕਿਸਮਤ ਨੂੰ ਕੋਸਦੀ ਹੈ। ਅੱਗੇ ਹੈਗਾ ਬੁੱਧੀਹੀਨ ਅਤੇ ਬੇਅਕਲ ਆ ਉਹ। ਹਾਂਜੀ, ਵਿਪਨ ਅਨੁਸਾਰ ਉਹ ਮੂਰਖ ਹੈ, ਬੁੱਧੀਹੀਨ ਅਤੇ ਬੇਅਕਲ ਹੈ। ਅੰਤ ਦੇ ਵਿੱਚ ਉਸਦਾ ਸਟੋਵ ਉੱਤੇ ਮੂੰਹ ਨੂੰ ਸਾੜਨਾ ਵੀ ਉਹਦੀ ਬੇਅਕਲੀ ਦਾ ਸਬੂਤ ਹੈ। ਜੇਕਰ ਉਹ ਅਕਲ ਵਾਲੀ ਹੁੰਦੀ ਤਾਂ ਆਪਣੇ ਵਿੱਚ ਵਿਪਨ ਦੀ ਇੱਛਾ ਅਨੁਸਾਰ ਆਪਣੀ ਬੁੱਧੀ ਨੂੰ ਚਮਕਾਉਣ ਵਾਲੇ ਗੁਣ ਪੈਦਾ ਕਰਦੀ ਅਤੇ ਉਸਦੇ ਉੱਚੇ ਗੁਣ, ਬੁੱਧੀ ਅਤੇ ਅਕਲ ਉਸਦੀ ਸੁੰਦਰਤਾ ਨਾਲ ਮਿਲ ਕੇ ਸੋਨੇ ਉੱਤੇ ਸੁਹਾਗੇ ਦਾ ਕੰਮ ਕਰਦੇ। ਨੈਕਸਟ ਹੈਗਾ ਵਿਪਨ।
ਹਾਂਜੀ, ਵਿਪਨ ਇਕਾਂਗੀ ਦੇ ਮੁੱਖ ਪਾਤਰ ਸੁਸ਼ਮਾ ਦਾ ਪਤੀ ਹੈ ਵਿਪਨ। ਤਾਂ ਇਹ ਸੁਸ਼ਮਾ ਦਾ ਜਮਾਤੀ ਸੀ ਅਤੇ ਫਿਰ ਉਹਦਾ ਉਸਦੇ ਨਾਲ ਵਿਆਹ ਕਰ ਲੈਂਦਾ ਉਹ। ਅਤੇ ਇੱਕ ਬੁੱਧੀਜੀਵੀ ਲਿਖਾਰੀ ਹੈ ਅਤੇ ਆਪਣੀ ਪਤਨੀ ਦੀ ਸੁੰਦਰਤਾ ਨਾਲ ਕੋਈ ਪਿਆਰ ਨਹੀਂ ਹੈਗਾ ਉਹਨੂੰ। ਅਤੇ ਉਹ ਵਿਆਹੁਤਾ ਜੀਵਨ ਤੋਂ ਦੁਖੀ ਆ, ਉੱਚੀ ਬੋਲਣ ਵਾਲਾ ਅਤੇ ਅੰਤ ਆਪਣੇ ਆਪ ਨੂੰ ਗੁਨਾਹਗਾਰ ਸਮਝਣ ਵਾਲਾ। ਹਾਂਜੀ, ਬੁੱਧੀਜੀਵੀ, ਪਹਿਲਾ ਹੈਡਿੰਗ ਤੁਸੀਂ ਜਾਣ ਪਛਾਣ ਦਾ ਬਣਾ ਲਿਆ ਕਰੋ। ਉਹ ਬੁੱਧੀਜੀਵੀ ਆ, ਹਰ ਸਮੇਂ ਕਿਤਾਬਾਂ ਪੜ੍ਹਦਾ ਰਹਿੰਦਾ ਅਤੇ ਉਸ ਨੂੰ ਆਪਣੀ ਬੁੱਧੀ ਅਤੇ ਅਕਲ ਉੱਤੇ ਬਹੁਤ ਮਾਣ ਹੈ, ਪ੍ਰਾਊਡ ਹੈ ਅਤੇ ਉਹ ਚਾਹੁੰਦਾ ਹੈ ਕਿ ਉਹਦੀ ਪਤਨੀ ਵੀ ਉਸ ਵਰਗੀ ਹੋਵੇ। ਅੱਗੇ ਹੈਗਾ ਨਿਰੀ ਸੁੰਦਰਤਾ ਨੂੰ ਪਿਆਰ ਨਾ ਕਰਨ ਵਾਲਾ। ਉਹ ਆਪਣੀ ਪਤਨੀ ਸੁਸ਼ਮਾ ਦੀ ਫੋਕੀ ਸੁੰਦਰਤਾ ਨੂੰ ਪਿਆਰ ਨਹੀਂ ਕਰਦਾ। ਜਦੋਂ ਉਹਨੂੰ ਪਤਾ ਲੱਗਦਾ ਕਿ ਸੁਸ਼ਮਾ ਬੇਅਕਲ ਆ, ਮੂਰਖ ਹੈ, ਤਾਂ ਉਹਦੀ ਸੁੰਦਰਤਾ ਦਾ ਨਿਰਾਦਰ ਕਰਦਾ ਅਤੇ ਉਹਨੂੰ ਨਫ਼ਰਤ ਨਾਲ ਵੱਖ ਹੋ ਜਾਣ ਲਈ ਕਹਿੰਦਾ। ਨੈਕਸਟ ਹੈਗਾ ਵਿਆਹੁਤਾ ਜੀਵਨ ਤੋਂ ਦੁਖੀ। ਹਾਂਜੀ, ਉਹ ਆਪਣੀ ਪਤਨੀ ਨੂੰ ਬੇਅਕਲ ਅਤੇ ਮੂਰਖ ਦੇਖ ਕੇ ਉਹਨੂੰ ਨਫ਼ਰਤ ਕਰਦਾ ਅਤੇ ਉਸ ਤੋਂ ਵੱਖ ਹੋ ਜਾਣਾ ਅਤੇ ਰਾਤ ਨੂੰ ਦੇਰ ਨਾਲ ਘਰ ਆਉਂਦਾ ਅਤੇ ਜਦੋਂ ਉਸਦੀ ਪਤਨੀ ਆਪਣੀ ਸੁੰਦਰਤਾ ਦਾ ਅਪਮਾਨ ਨਾ ਸਹਿੰਦੀ ਹੋਈ ਸਟੋਵ ਉੱਪਰ ਆਪਣਾ ਮੂੰਹ ਸਾੜ ਲੈਂਦੀ ਆ, ਤਾਂ ਇਹ ਹੋਰ ਵੀ ਦੁਖੀ ਹੁੰਦਾ। ਅੱਗੇ ਹੈਗਾ ਉੱਚੀ ਬੋਲਣ ਵਾਲਾ। ਉਹ ਸੁਸ਼ਮਾ ਨਾਲ ਝਗੜਦਾ ਹੋਇਆ ਬਹੁਤ ਉੱਚੀ ਬੋਲਦਾ ਅਤੇ ਜਿਸ ਕਰਕੇ ਗੁਆਂਢੀਆਂ ਨੂੰ ਵੀ ਉਹਨਾਂ ਦੇ ਝਗੜੇ ਦਾ ਪਤਾ ਲੱਗ ਜਾਂਦਾ। ਅੱਗੇ ਪਛਤਾਉਣ ਵਾਲਾ। ਸੁਸ਼ਮਾ ਆਪਣਾ ਮੂੰਹ ਸਟੋਵ ਉੱਪਰ ਸਾੜ ਲੈਂਦੀ ਹੈ ਅਤੇ ਉਹ ਪਛਤਾਉਂਦਾ ਅਤੇ ਸੁਸ਼ਮਾ ਦੇ ਜੀਵਨ ਦੀ ਬਰਬਾਦੀ ਦਾ ਕਾਰਨ ਆਪਣੇ ਆਪ ਨੂੰ ਸਮਝਦਾ ਹੋਇਆ ਪਛਤਾਉਂਦਾ ਅਤੇ ਪਾਗਲਾਂ ਵਾਂਗ ਬੋਲਦਾ। ਅੱਗੇ ਸ਼ਾਰਟ ਕੁਐਸਚਨ ਨੇ। ਹਾਂਜੀ, ਅਪਮਾਨ ਇਕਾਂਗੀ ਦਾ ਲੇਖਕ ਕੌਣ ਆ? ਸੁਰਜੀਤ ਸਿੰਘ ਸੇਠੀ ਹੈ। ਅਤੇ ਸੁਸ਼ਮਾ, ਵਿਪਨ, ਬੀਜੀ, ਨੀਨਾ, ਨੌਕਰਾਣੀ ਆਸ਼ਾ ਇਹ ਇਕਾਂਗੀ ਦੇ ਪਾਤਰ ਨੇ। ਸੁਸ਼ਮਾ ਕਿੰਨੀ ਕੁ ਸੁੰਦਰ ਸੀ? ਹਾਂਜੀ, ਉਹਦੇ ਇੰਨੀ ਜ਼ਿਆਦਾ ਸੁੰਦਰ ਸੀ ਕਿ ਉਹਦੇ ਕਾਲਜ, ਠੀਕ ਆ, ਵਾਕਫ ਅਤੇ ਰਿਸ਼ਤੇਦਾਰਾਂ ਵਿੱਚ ਧੂਮਾਂ ਪਾਈਆਂ ਹੋਈਆਂ ਸੀ ਅਤੇ ਮਾਂ ਉਹਨੂੰ ਪਰੀਆਂ ਤੋਂ ਵੀ ਵੱਧ ਖੂਬਸੂਰਤ ਕਹਿੰਦੀ ਸੀ। ਸੁਸ਼ਮਾ ਅਤੇ ਵਿਪਨ ਦੇ ਸੁਭਾਅ ਦੇ ਵਿੱਚ ਕੀ ਫਰਕ ਸੀ? ਦੋਹਾਂ ਦੀ ਵਿਚਾਰਧਾਰਾ ਦਾ ਟਕਰਾਓ ਕਿਸ ਤਰ੍ਹਾਂ ਪੈਦਾ ਹੁੰਦਾ? ਵਿਪਨ ਇੱਕ ਬੁੱਧੀਜੀਵੀ ਲਿਖਾਰੀ ਸੀ, ਪਰ ਸੁਸ਼ਮਾ ਬੁੱਧੀਹੀਨ ਅਤੇ ਬੇਅਕਲ। ਸੁਸ਼ਮਾ ਚਾਹੁੰਦੀ ਸੀ ਕਿ ਉਸਦੀ ਸੁੰਦਰਤਾ ਨੂੰ ਪਿਆਰ ਕਰੇ, ਪਰ ਉਹ ਅਜਿਹਾ ਨਹੀਂ ਸੀ ਕਰਦਾ ਅਤੇ ਇਸ ਕਰਕੇ ਦੋਹਾਂ ਦੀ ਵਿਚਾਰਧਾਰਾ ਵਿੱਚ ਟਕਰਾਓ ਪੈਦਾ ਹੁੰਦਾ। ਅੱਗੇ ਹੈਗਾ ਸੁਸ਼ਮਾ ਕੀ ਚਾਹੁੰਦੀ ਸੀ? ਸੁਸ਼ਮਾ ਚਾਹੁੰਦੀ ਸੀ ਕਿ ਵਿਪਨ ਸੁੰਦਰਤਾ ਨੂੰ ਪਿਆਰ ਕਰੇ, ਉਹਦੀ ਸੁੰਦਰਤਾ ਦੀ ਪ੍ਰਸ਼ੰਸਾ ਕਰੇ, ਪਰ ਅਜਿਹਾ ਨਹੀਂ ਸੀ ਕਰਦਾ। ਅੱਗੇ ਵਿਪਨ ਸੁਸ਼ਮਾ ਨੂੰ ਕਿਉਂ ਨਫ਼ਰਤ ਕਰਨ ਲੱਗਿਆ ਅਤੇ ਉਹ ਇਸ ਨਫ਼ਰਤ ਨੂੰ ਕਿਵੇਂ ਪ੍ਰਗਟ ਕਰਨ ਲੱਗਿਆ? ਵਿਪਨ ਸੁਸ਼ਮਾ ਨੂੰ ਇਸ ਕਰਕੇ ਨਫ਼ਰਤ ਕਰਨ ਲੱਗਿਆ ਕਿਉਂਕਿ ਉਹ ਬੁੱਧੀਹੀਨ ਅਤੇ ਬੇਅਕਲ ਸੀ ਅਤੇ ਉਹ ਉਸ ਤੋਂ ਦੂਰ ਰਹਿਣ ਲੱਗ ਪਿਆ ਸੀ ਅਤੇ ਇਹਨਾਂ ਵਿਚਕਾਰ ਦੇ ਰਾਤ ਦਿਨ ਝਗੜਾ ਹੋਣ ਲੱਗਿਆ ਅਤੇ ਰਾਤ ਨੂੰ ਦੇਰ ਨਾਲ ਘਰ ਆਉਣ ਲੱਗਿਆ। ਸੁਸ਼ਮਾ ਨੇ ਆਪਣੀ ਮਾਂ ਨੂੰ ਵਿਪਨ ਨਾਲ ਝਗੜੇ ਦਾ ਕਾਰਨ ਕੀ ਦੱਸਿਆ ਸੀ? ਕਿ ਦੱਸਿਆ ਕਿ ਮਾਂ ਨੇ ਬਚਪਨ ਵਿੱਚ ਉਹਨੂੰ ਸੁੰਦਰਤਾ ਦਾ ਜੋ ਅਹਿਸਾਸ ਕਰਾਇਆ ਸੀ, ਵਿਪਨ ਉਸ ਸੁੰਦਰਤਾ ਦਾ ਨਿਰਾਦਰ ਕਰਦਾ ਅਤੇ ਅਪਮਾਨ ਕਰਦਾ, ਜਿਹਨੂੰ ਉਹ ਬਰਦਾਸ਼ਤ ਨਹੀਂ ਕਰ ਸਕਦੀ।
ਸੁਸ਼ਮਾ ਨੀਨਾ ਨੂੰ ਖੁਸ਼ਕਿਸਮਤ ਕਿਉਂ ਸਮਝਦੀ ਹੈ? ਕਿਉਂਕਿ ਉਸਦਾ ਜਿਸ ਮੁੰਡੇ ਨਾਲ ਵਿਆਹ ਹੋ ਰਿਹਾ ਸੀ, ਠੀਕ ਹੈ, ਉਹਨੂੰ ਪਸੰਦ, ਜਿਸ ਮੁੰਡੇ ਨੂੰ ਉਹਨੇ ਪਸੰਦ ਕੀਤਾ ਸੀ, ਉਹਦੀ ਸੁੰਦਰਤਾ ਦੀ ਬਹੁਤ ਪ੍ਰਸ਼ੰਸਾ ਕਰਦਾ ਸੀ। ਅਪਮਾਨ ਇਕਾਂਗੀ ਵਿੱਚ ਸੁਸ਼ਮਾ ਅਪਮਾਨ ਮਹਿਸੂਸ ਕਰਦੀ ਹੈ। ਕੀ ਅਪਮਾਨ ਮਹਿਸੂਸ ਕਰਦੀ ਹੈ? ਤਾਂ ਇਸ ਇਕਾਂਗੀ ਵਿੱਚ ਸੁਸ਼ਮਾ ਆਪਣੇ ਪਤੀ ਹੱਥੋਂ ਲਗਾਤਾਰ ਆਪਣੀ ਸੁੰਦਰਤਾ ਦਾ ਅਪਮਾਨ ਮਹਿਸੂਸ ਕਰਦੀ ਹੈ। ਅੱਗੇ ਹੈਗਾ, ਆਪਣੀ ਸੁੰਦਰਤਾ ਨਿਰਾਦਰ ਦੇਖ ਕੇ ਸੁਸ਼ਮਾ ਨੇ ਕੀ ਫੈਸਲਾ ਕੀਤਾ ਜਾਂ ਸਟੋਵ ਉੱਤੇ ਕਿਉਂ ਸਾੜ ਲੈਂਦੀ ਆਪਣਾ ਮੂੰਹ? ਤਾਂ ਸੁਸ਼ਮਾ ਨੇ ਵਿਪਨ ਵੱਲੋਂ ਆਪਣੀ ਸੁੰਦਰਤਾ ਦਾ ਲਗਾਤਾਰ ਅਪਮਾਨ ਕਰਨ ਕਰਕੇ ਸੁੰਦਰਤਾ ਨੂੰ ਸਦਾ ਲਈ ਖਤਮ ਕਰਨ ਦਾ ਫੈਸਲਾ ਕਰ ਲੈਂਦੀ ਹੈ ਅਤੇ ਆਪਣਾ ਮੂੰਹ ਸਟੋਵ ਉੱਤੇ ਸਾੜ ਕੇ ਇਹ ਕੁਝ ਕਰ ਦਿਖਾਇਆ ਉਹਨੇ। ਇਕਾਂਗੀ ਦੇ ਅੰਤ ਵਿੱਚ ਸੁਸ਼ਮਾ ਆਪਣਾ ਮੂੰਹ ਸਟੋਵ ਉੱਤੇ ਸਾੜ ਲੈਂਦੀ ਹੈ ਤਾਂ ਵਿਪਨ ਦੇ ਮਨ ਉੱਤੇ ਕੀ ਬੀਤਦੀ ਹੈ? ਤਾਂ ਉਹ ਇਸ ਘਟਨਾ ਦਾ ਜ਼ਿੰਮੇਵਾਰ ਆਪਣੇ ਆਪ ਨੂੰ ਸਮਝਦਾ ਅਤੇ ਉਹ ਸੁਸ਼ਮਾ ਦੇ ਸੜ ਕੇ ਬੇਪਛਾਣੇ ਕਰੂਪ ਹੋਏ ਚਿਹਰੇ ਨੂੰ ਦੇਖ ਕੇ ਪਾਗਲਾਂ ਵਾਂਗ ਬੋਲਦਾ ਅਤੇ ਉਹਦੇ ਸੁਹੱਪਣ ਸੁੰਦਰਤਾ ਨੂੰ ਯਾਦ ਕਰਦਾ ਅਤੇ ਆਪਣੇ ਆਪ ਨੂੰ ਸੁਸ਼ਮਾ ਦੀ ਬਰਬਾਦੀ ਦਾ ਕਾਰਨ ਮੰਨਦਾ। ਅਪਮਾਨ ਇਕਾਂਗੀ ਦੀ ਸਮੱਸਿਆ ਦਾ ਸੰਬੰਧ ਕਿਸ ਰਿਸ਼ਤੇ ਅਤੇ ਕਿਸ ਸਮਾਜਿਕ ਸ਼੍ਰੇਣੀ ਨਾਲ ਹੈ? ਇਸ ਇਕਾਂਗੀ ਦੀ ਸਮੱਸਿਆ ਦਾ ਸੰਬੰਧ ਪਤੀ ਪਤਨੀ ਦੇ ਰਿਸ਼ਤੇ ਅਤੇ ਸਮਾਜ ਦੀ ਮੱਧ ਸ਼੍ਰੇਣੀ ਨਾਲ ਸੰਬੰਧਿਤ ਹੈ। ਹਾਂਜੀ, thanks.